Praise the Lord. ਹੁਣ ਦੇਖੋ, ਨੇ ਕਿਹਾ divine healing belongs to us. ਰੱਬੀ ਚੰਗਿਆਈ ਸਾਡੀ ਹੈ। The Holy Spirit belongs to us. ਪਵਿੱਤਰ ਆਤਮਾ ਸਾਡਾ ਹੈ। It's our property, ਇਹ ਸਾਡੀ ਜਾਇਦਾਦ ਹੈ। ਕੀ ਨਬੀ ਝੂਠ ਬੋਲ ਰਿਹਾ? ਕੀ ਨਬੀ ਝੂਠੀ ਤਸੱਲੀ ਦੇ ਰਿਹਾ? ਕਿੰਨੇ ਮੰਨਦੇ ਰੱਬੀ ਚੰਗਿਆਈ ਸਾਡੀ ਪ੍ਰਾਪਰਟੀ ਹੈ? ਪਵਿੱਤਰ ਆਤਮਾ ਦਾ ਬਪਤਿਸਮਾ ਸਾਡੀ ਪ੍ਰਾਪਰਟੀ ਹੈ। ਸਪਿਰਚੁਅਲ ਆਸ਼ੀਸ਼ਾਂ ਸਾਡੀ ਪ੍ਰਾਪਰਟੀ ਹੈ, ਜਾਇਦਾਦ ਹੈ। ਜਾਇਦਾਦ ਨੂੰ ਇੰਜੋਏ ਕਰਨ ਤੋਂ ਡਰਦੇ ਹੋ। ਸ਼ੈਤਾਨ ਇੰਨਾ ਅੰਨਿਆ ਤੇ ਸੁਸਤ ਕਰ ਦਿੰਦਾ ਬੰਦੇ ਨੂੰ, ਕਮਜ਼ੋਰ ਕਰ ਦਿੰਦਾ। ਉਹ ਆਪਣੇ ਕੀ ਹੋਵੇ ਜੇ ਤੁਸੀਂ ਆਪਣੇ ਹੀ ਘਰ 'ਚ ਵੜਨ ਤੋਂ ਨਹੀਂ, ਮੈਂ ਚੱਲ ਜਾ। ਆਪਣੇ ਘਰ ਦਾ ਇੰਨਾ ਕੁ ਮਾਣ ਹੁੰਦਾ ਆ, ਤੁਸੀਂ ਕਦੇ ਕਿਸੇ ਦੇ ਘਰ ਜਾਓ, ਦਰਵਾਜ਼ਾ ਬੰਦ ਆ, ਤੁਸੀਂ ਬੜੇ ਆਦਰ ਨਾਲ ਖਟਕਾਉਂਦੇ ਹੋ। ਹੋਰ ਦੋ ਪੰਜ ਮਿੰਟ ਬਾਅਦ ਜੇ ਕਿਸੇ ਨੇ ਨਹੀਂ ਖੋਲਿਆ, ਵੱਧ ਤੋਂ ਵੱਧ ਤੁਸੀਂ ਇੰਨਾ ਕਰ ਦੋਗੇ। ਆਪਣਾ ਘਰ ਜੇ ਕੋਈ ਨਹੀਂ ਨਹੀਂ ਖੋਲੇ ਤੇ ਦੋ ਆਵਾਜ਼ਾਂ ਦੇਣ ਤੋਂ ਬਾਅਦ ਤੇ ਖੋਲਦਾ ਕਿ ਨਹੀਂ ਤੂੰ? ਕਿਉਂਕਿ ਪਤਾ ਆਪਣਾ ਆ ਨਾ, ਆਪਣਾ ਪਤਾ, ਜਿੱਥੇ ਮਰਜੀ ਬੂਟ ਸੁੱਟੇ, ਜਿੱਥੇ ਮਰਜੀ ਜਰਾਬਾਂ ਸੁੱਟੀਆਂ, ਸਿੱਧਾ ਜਾਂਦੇ ਜਾ ਕੇ ਬੈੱਡ ਤੇ ਲੰਮੇ ਪੈ ਗਏ, ਭਾਈ ਪੈਰ ਨਾਲ ਹੀ ਪੱਖੇ ਦਾ ਸੁੱਚ ਚਾਲੂ ਕਰ ਦਿੱਤਾ, ਕਿਉਂਕਿ ਘਰ ਆਪਣਾ ਆ। ਆਮੇਨ। ਤੇ ਮਤਲਬ ਕਿੰਨਾ ਮਾਣ ਹੁੰਦਾ ਸਾਨੂੰ ਆਪਣੀ ਪ੍ਰਾਪਰਟੀ ਤੇ, ਕਿਉਂਕਿ ਲੋਕ ਕਮਜ਼ੋਰ ਹੋ ਗਏ ਆ। ਇਸ ਲਈ ਨਬੀ ਕਹਿ ਰਿਹਾ, ਯਾਦ ਕਰੋ, ਰੱਬੀ ਸਾਡੀ ਪ੍ਰਾਪਰਟੀ ਹੈ, ਪਵਿੱਤਰ ਆਤਮਾ ਦਾ ਬਪਤਿਸਮਾ ਸਾਡੀ ਪ੍ਰਾਪਰਟੀ ਹੈ। ਮੇਰੀ ਪ੍ਰਾਪਰਟੀ ਤੋਂ ਕੋਈ ਕਿੱਦਾਂ ਮੈਨੂੰ ਦੂਰ ਖੜ ਸਕਦਾ ਹੈ? ਜਿਹਦੇ ਲਈ ਮੈਂ ਮੁੱਲ ਮੁੱਲ ਤਾਰ ਕੇ ਮੈਨੂੰ ਦਿੱਤੀ ਗਈ, ਜਿਹਦੇ ਜਿਹੜੇ ਕਾਗਜ਼ਾਤਾਂ ਤੇ ਮੇਰਾ ਨਾਮ ਹੈ, ਮੇਰਾ ਘਰ ਮੇਰੇ ਤੋਂ ਕੌਣ ਖੋ ਸਕਦਾ ਹੈ? ਉਹ ਮੇਰੀ ਪ੍ਰਾਪਰਟੀ ਹੈ। ਇਸ ਲਈ ਜੇ ਤਾਂ ਜਿੱਦਣ ਤੁਹਾਨੂੰ ਇਹ ਰੈਵਲੇਸ਼ਨ ਮਿਲ ਗਿਆ, ਪਵਿੱਤਰ ਆਤਮਾ ਬਪਤਿਸਮਾ ਤੇਰੀ ਪਰਸਨਲ ਪ੍ਰਾਪਰਟੀ ਹੈ, ਉਸ ਦਿਨ ਤੈਨੂੰ ਪਵਿੱਤਰ ਆਤਮਾ ਪਾਉਣ ਤੋਂ ਕੋਈ ਨਹੀਂ ਰੋਕ ਸਕਦਾ। ਜਿੱਦਾਂ ਤੈਨੂੰ ਇਹ ਪਤਾ ਲੱਗ ਗਿਆ ਨਿੱਜੀ ਤੌਰ ਤੇ ਯਿਸੂ ਮਸੀਹ ਮੇਰਾ ਚੰਗਾ ਕਰਨ ਵਾਲਾ ਆ ਤੇ ਮੈਂ ਉਹ ਉਹ ਬੰਦਾ ਆ, ਸ਼ਖਸ ਆ ਜਿਹਦੀ ਇਹ ਵਿਰਾਸਤ ਆ, ਤੈਨੂੰ ਦਿਵਯ ਚੰਗਾਈ ਪਾਉਣ ਤੋਂ ਕੋਈ ਰੋਕ ਨਹੀਂ ਸਕਦਾ। ਤੂੰ ਖੁਦ ਮਾਣ ਦੇ ਨਾਲ ਆਪਣੀ ਬਿਮਾਰੀ ਵਾਲੀ ਜਗ੍ਹਾ ਤੇ ਹੱਥ ਰੱਖ ਕੇ ਕਹਿ ਸਕਦਾ, ਤੂੰ ਮੇਰੇ ਨਾਲ ਵਾਅਦਾ ਕੀਤਾ, ਮੈਂ ਯਹੋਵਾ ਤੈਨੂੰ ਚੰਗਾ ਕਰਨ ਵਾਲਾ ਪਰਮੇਸ਼ਰ ਹਾਂ। ਬ੍ਰਾਨਮ ਨੇ ਕਿਹਾ, ਅੰਨੇ ਬਰਤਲਮਈ ਨਾਲ ਕੀ ਹੋਇਆ ਸੀਗਾ ਜਿੱਦਣ ਯੀਸ਼ੂ ਮਸੀਹ ਯਰੀਹੋ ਚ ਲੰਘਿਆ? ਉਹਨੇ ਕਿਹਾ, ਅੰਨਾ ਬਰਤਲਮਈ ਉਹ ਬੰਦਾ ਸੀਗਾ ਜਿਹਨੂੰ ਪੁਰਾਣਾ ਵਚਨ ਯਾਦ ਸੀ। ਉਹਨੂੰ ਪਤਾ ਹੀ ਇੱਕ ਦਿਨ ਯਹੋਸ਼ੂਆ ਯਰੀਹੋ ਚ ਲੰਘਿਆ ਸੀਗਾ ਔਰ ਯਹੋਸ਼ੂਆ ਉਹ ਸੀ ਜਿਹਨੂੰ ਅਧਿਕਾਰ ਦਿੱਤਾ ਗਿਆ ਸੀਗਾ, ਤੂੰ ਬੋਲੇਗਾ ਦੀਵਾਰ ਟੁੱਟ ਜਾਏਗੀ। ਉਹਨੇ ਕਿਹਾ, ਅਗਰ ਪੁਰਾਣੇ ਨੇਮ ਦਾ ਬੰਦਾ ਯਹੋਸ਼ੂਆ ਇੰਨੀ ਸਮਰੱਥ ਰੱਖਦਾ ਆ ਤੇ ਅੱਜ ਤੇ ਮੇਰੀ ਗਲੀ 'ਚ ਅਸਲੀ ਯਹੋਸ਼ੂਆ ਲੰਘ ਰਿਹਾ ਹੈ ਔਰ ਉਹ ਕੱਲ ਅੱਜ ਯੁਗੋ ਯੁਗ ਇੱਕੋ ਜਿਹਾ ਆ। ਅਗਰ ਪੁਰਾਣੇ ਨੇਮ ਦੇ ਯਹੋਸ਼ੂਆ ਨੇ ਆਪਣੀ ਬੱਚਿਆਂ ਨੂੰ ਵਿਰਾਸਤ ਦਿੱਤੀ ਸੀਗੀ, ਮੇਰੇ ਸਾਹਮਣੇ ਆਤਮਿਕ ਯਹੋਸ਼ੂਆ ਆ, ਮੈਂ ਆਤਮਿਕ ਸੰਤਾਨ ਆ, ਮੇਰੇ ਸਾਹਮਣੇ ਅੱਜ ਉਹ ਆ ਜਿਹਨੇ ਅੱਖਾਂ ਨੂੰ ਰਚਿਆ ਆ। ਇਸ ਲਈ ਉਹਨੇ ਚਿੱਲਾ ਕੇ ਕਿਹਾ, ਹੇ ਦਾਊਦ ਦੇ ਪੁੱਤਰ, ਮੇਰੇ ਉੱਤੇ ਦਇਆ ਕਰ।
ਬਾਈਬਲ ਕਹਿੰਦੀ ਉਹਨੂੰ ਚੁੱਪ ਕਰਾਇਆ ਗਿਆ, ਪਰ ਉਹ ਹੋਰ ਵੀ ਚਿੱਲਾਇਆ। ਕਿਉਂ? ਕਿਉਂਕਿ ਉਹਨੂੰ ਪਤਾ ਲੱਗ ਗਿਆ, that's my property, ਮੇਰੀ ਪ੍ਰਾਪਰਟੀ ਹੈ, ਮੇਰੀ ਵਿਰਾਸਤ ਹੈ। ਏ ਭੈਣ ਭਰਾਵੋ, ਆਪਣੇ ਆਪ ਨੂੰ ਸਮਝੋ। ਹਰ ਚੀਜ਼ ਰੋ ਕੇ ਵੀ ਨਹੀਂ ਮਿਲਦੀ। ਕਈ ਵਾਰ ਕਈਆਂ ਚੀਜ਼ਾਂ ਲਈ ਅਧਿਕਾਰ ਜਮਾਉਣਾ ਪੈਂਦਾ ਹੈ। ਤੂੰ ਵਾਅਦਾ ਕੀਤਾ ਹੈ ਕਿ ਮੈਨੂੰ ਦੇਵੇਂਗੀ। ਕਿੱਦਾਂ ਪਤਾ ਉਸ ਭੈਣ ਨੂੰ, ਅਫਰੀਕਾ ਦੀ ਭੈਣ ਨੂੰ, ਇਹ ਮੈਂ ਜਿਹੜੀ ਪਿਛਲੀ ਮੀਟਿੰਗ ਚ ਉਹਨੇ ਇਹ ਦੇਖਿਆ ਕਿ ਅੰਨ੍ਹਿਆਂ ਦੀ ਅੱਖਾਂ ਖੁੱਲ ਗਈਆਂ, ਉਹ ਪੂਰੀ ਅਥਾਰਟੀ ਨਾਲ ਆਈ ਔਰ ਉਹਨੇ ਕਿਹਾ, ਜਿਹੜਾ ਖੁਦਾ ਕੱਲ ਅੰਨੇ ਦੀ ਅੱਖਾਂ ਖੋਲ ਸਕਦਾ ਆ, ਉਹੀ ਖੁਦਾ ਅੱਜ ਮੇਰੇ ਮਰੇ ਹੋਏ ਬੱਚੇ ਨੂੰ ਵੀ ਜਿੰਦਾ ਕਰ ਸਕਦਾ। ਕਿੰਨਿਆਂ ਨੇ ਉਹਨੂੰ ਕਿੰਨਾ ਵਿਸ਼ਵਾਸ ਸੀਗਾ, ਆਪਣੇ ਪਰਿਵਾਰ ਨੂੰ ਉਹਨੇ ਬੱਚਾ ਦਫਨਾਉਣ ਨਹੀਂ ਦਿੱਤਾ। ਇੰਨੀ ਨਿਸ਼ਚਾ ਸੀਗੀ ਕਿ ਇਹ ਜਿੰਦਾ ਹੋ ਕੇ ਵਾਪਸ ਆਏਗਾ। ਔਰ ਬ੍ਰਾਨਮ ਦੇ ਉੱਤੇ ਖੁਦਾ ਨੇ ਦਰਸ਼ਨ ਖੋਲ ਦਿੱਤਾ। ਉਹਨੇ ਕਿਹਾ, ਜੇ ਉਹ ਮੰਗ ਰਹੀ ਆ ਨਾ, ਤੇ ਇਹ ਉਹਦੀ ਪ੍ਰਾਪਰਟੀ ਆ, ਉਹਨੂੰ ਦੇ। ਸਾਡੀ ਪ੍ਰਾਪਰਟੀ ਤੋਂ ਉਹਨੇ ਹਟਾ ਦਿੱਤਾ। ਅੱਜ ਹੀ ਆਸੇ ਬੰਦਗੀ ਚ ਲਾਸਟ ਤੇ ਦੁਆ ਚ ਖੁਦ ਆਪਣੀ ਬਿਮਾਰੀ ਤੇ ਹੱਥ ਰੱਖ ਕੇ ਕਹੋ, ਐ ਦੁਸ਼ਟ ਆਤਮਾ, ਯਿਸੂ ਮਸੀਹ ਦਾ ਪੁੱਤਰ ਹੋਣ ਦੇ ਨਾਤੇ ਤੈਨੂੰ ਹੁਕਮ ਦਿੰਦਾ ਆ, ਮੇਰੇ ਜਿਸਮ ਚ ਲਾਂਭੇ ਹਟ। ਕਿਸੇ ਤੇ ਡਿਪੈਂਡ ਹੋਣ ਦੀ ਲੋੜ ਨਹੀਂ, ਕਿਉਂਕਿ ਤੁਹਾਨੂੰ ਖੁਦਾ ਨੇ ਇੰਡੀਵਿਜੂਅਲੀ, ਪੋਜੀਸ਼ਨਲੀ ਪਲੇਸ ਕੀਤਾ ਹੈ ਉਹਦੇ ਵਿੱਚ। ਮੇਰੇ ਤੋਂ ਹਟ, ਮੈਨੂੰ ਅਧਿਕਾਰ ਦਿੱਤਾ ਗਿਆ ਆ, ਲਾਂਭੇ ਹੋ। ਔਰ ਫਿਰ ਦੇਖੋ, ਵਿਰਸਾ, ਵਿਰਾਸਤ ਤੁਹਾਡੀ ਮਿਲਦੀ ਹੈ। ਖੁਦਾ ਨੂੰ ਖੜੇ ਹੋਣ ਵਾਲੇ ਲੋਕ ਚਾਹੀਦੇ ਆ।